ਸਿੱਖ ਕੌਮ ਦੀ ਬਦਕਿਸਮਤੀ ਹੈ ਕਿ ਸਿੱਖ ਆਪਣਿਆਂ ਦਾ ਵਿਰੋਧ ਕਰਨ ਦੇ ਲਈ ਮੱਲੋ ਮੱਲੀ ਸਰਕਾਰਾਂ ਨਾਲ ਜਾ ਖੜਦੇ ਆ। ਇਹ ਇੱਕ ਕੇਸ ਦੇ ਵਿੱਚ ਨਹੀਂ, ਬਹੁਤ ਸਾਰੇ ਕੇਸਾਂ ਦੇ ਵਿੱਚ ਅਸੀਂ ਦੇਖਿਆ। ਸੋ ਆਓ ਆਪਾਂ ਵਿਚਾਰ ਕਰਦੇ ਹਾਂ ਇਸ ਗੱਲ ਤੇ। ਪਹਿਲਾਂ ਫਤਿਹ ਦੀ ਸਾਂਝ ਪਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਬੜੀਆਂ ਸੋਸ਼ਲ ਮੀਡੀਆ ਦੇ ਉੱਤੇ ਦੇਖਦਾ ਕਿ ਪੋਸਟਾਂ ਪੈਂਦੀਆਂ ਨੇ, ਕਦੇ ਹਿੰਦੂ ਰਾਸ਼ਟਰ ਦੇ ਪੱਖ 'ਚ ਪੋਸਟ ਪੈਂਦੀ ਹੈ, ਕਦੇ ਕਿਸੇ ਹੋਰ ਮਸਲੇ ਦੇ ਪੱਖ 'ਚ ਪੋਸਟ ਪੈਂਦੀ ਹੈ, ਪਰ ਉਹਨਾਂ ਦਾ ਆਪਣੀ ਕੌਮ ਦੇ ਕਿਸੇ ਬੰਦੇ ਵੱਲੋਂ ਉਹਦੇ ਥੱਲੇ ਇੱਕ ਕਮੈਂਟ ਤੱਕ ਨਹੀਂ ਆਉਂਦਾ ਕਿ ਤੁਸੀਂ ਆਹ ਗੱਲ ਕਿਉਂ ਕਰਦੇ ਹੋ। ਸਾਡੇ ਭਾਵੇਂ ਕਿਸੇ ਮੁੱਦੇ ਤੇ ਹੋਵੇ, ਭਾਵੇਂ ਕਿਸੇ ਬੰਦੇ ਦੀ ਹੋਵੇ, ਉਹ ਉਹ ਗੱਲਬਾਤ ਭਾਵੇਂ ਜਥੇਦਾਰਾਂ ਦੀ ਹੋਵੇ, ਗ੍ਰੰਥੀਆਂ ਦੀ, ਰਾਗੀਆਂ ਦੀ, ਜਿਹਦੀ ਮਰਜ਼ੀ ਹੋਵੇ, ਪਰ ਸਾਡੇ ਵਾਲੇ ਵਿਰੋਧ ਕਰਨ ਵਾਲੇ ਤਿਆਰ ਹੀ ਬੈਠੇ ਨੇ। ਹਰ ਬੰਦੇ ਦਾ ਸਿੰਗਰ ਸੁੰਗਰ ਤਾਂ ਆਮ ਗੱਲ ਹੈ, ਅਸੀਂ ਤਾਂ ਵੱਡੇ ਵੱਡੇ ਨਹੀਂ ਬਖਸ਼ੇ। ਹਰ ਬੰਦੇ ਦਾ ਵਿਰੋਧ ਅਸੀਂ ਨੇ ਕਰਨਾ ਹੀ ਕਰਨਾ ਹੈ। ਉਹ ਜੇ ਨਹੀਂ ਕੋਈ ਚੰਗਾ ਲੱਗਦਾ ਯਾਰ ਛੱਡ ਦੋ, ਅਗਲਾ ਜੋ ਕਰਦਾ ਕਰਨ ਦੋ। ਹਰ ਮੁੱਦੇ ਤੇ ਵਿਰੋਧ ਕਰਨਾ ਕੋਈ ਜ਼ਰੂਰੀ ਤਾਂ ਨਹੀਂ ਹੁੰਦਾ। ਬੜੀ ਤਕਲੀਫ ਹੁੰਦੀ ਹੈ ਜਦੋਂ ਅਸੀਂ ਇਸ ਤਰ੍ਹਾਂ ਦਾ ਦਿਖਾਵਾ ਕਰਦੇ ਹਾਂ। ਸਮਝ ਨਹੀਂ ਆਉਂਦੀ ਕਿ ਸਾਡੀ ਕੌਮ ਖੜੂਗੀ ਕਿੱਥੇ ਜਾ ਕੇ। ਅਸੀਂ ਆਪਣੀ ਫੁੱਟ ਦਾ ਦਿਖਾਵਾ ਇੰਨਾ ਕਰਦੇ ਹਾਂ ਨਾ, ਤੇ ਸਾਡੇ ਜਿਹੜੇ ਵਿਰੋਧੀ ਨੇ, ਪੰਥ ਵਿਰੋਧੀ ਲੋਕ ਨੇ, ਉਹਨਾਂ ਨੂੰ ਹੁਣ ਚੰਗੀ ਤਰ੍ਹਾਂ ਪਤਾ ਲੱਗ ਗਿਆ ਕਿ ਇਹ ਲੋਕ ਕਿਸੇ ਵੀ ਮੁੱਦੇ ਤੇ ਇਕੱਠੇ ਨਹੀਂ ਹੋ ਸਕਦੇ, ਇਹਨਾਂ ਦੀ ਇੱਕ ਰਾਏ ਨਹੀਂ ਹੋ ਸਕਦੀ। ਹੁਣ ਤੁਸੀਂ ਲੈ ਲਓ ਵੀ ਦਲਜੀਤ ਦੋਸਾਂਝ, ਜਿਹੜਾ ਕਿਸਾਨ ਮੋਰਚੇ ਵੇਲੇ, ਦਿੱਲੀ ਕਿਸਾਨ ਮੋਰਚੇ ਵੇਲੇ ਠੋਕ ਕੇ ਪੰਜਾਬ ਦੇ ਨਾਲ ਖੜਾ ਸੀ, ਠੀਕ ਹੈ, ਕੰਗਣਾ ਰਣੌਤ ਵਰਗੀਆਂ ਨੂੰ ਠੋਕ ਕੇ ਜਵਾਬ ਦਿੱਤੇ ਉਹਨੇ, ਤੇ ਕਿਸਾਨ ਮੋਰਚੇ ਦੀ ਠੋਕ ਕੇ ਮਦਦ ਕੀਤੀ ਉਸ ਬੰਦੇ ਨੇ, ਠੀਕ ਹੈ, ਜਿਹਦਾ ਖਮਿਆਜਾ ਉਹਨੂੰ ਉਦੋਂ ਭੁਗਤਣਾ ਪਿਆ ਜਦੋਂ ਉਹਨੇ ਦਿਲ ਇਲੁਮਨਾਤੀ ਟੂਰ ਜਦੋਂ ਲਾਇਆ ਉਹਨੇ, ਤਾਂ ਉਹਦਾ ਥਾਂ ਥਾਂ ਤੇ ਸ਼ਿਵ ਸੈਨਾ ਤੇ ਵਿਸ਼ਵ ਹਿੰਦੂ ਪ੍ਰੀਸ਼ਦ ਨੇ ਉਹਦਾ ਵਿਰੋਧ ਕੀਤਾ, ਥਾਂ ਥਾਂ ਤੇ ਉਹਦੇ ਖਿਲਾਫ ਨਾਅਰੇਬਾਜ਼ੀ ਕੀਤੀ, ਠੀਕ ਹੈ, ਪਰ ਉਹ ਝੁਕਿਆ ਨਹੀਂ। ਜਿਵੇਂ ਕਿਵੇਂ ਕਰਕੇ ਥਾਂ ਤੇ ਉਹਦੇ ਉਹਨੂੰ ਉਹਦੇ ਤੇ ਪਾਬੰਦੀਆਂ ਵੀ ਲੱਗੀਆਂ ਵੀ ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਹੈ ਨਾ, ਫਿਰ ਵੀ ਉਹ ਆਪਦਾ ਕੰਮ ਕਰਦਾ ਰਿਹਾ ਤੇ ਨਾਲ ਇਹਨਾਂ ਨੂੰ ਠੋਕ ਕੇ ਜਵਾਬ ਦਿੰਦਾ ਰਿਹਾ ਹਰ ਗੱਲ ਤੇ ਵੀ ਕਰ ਲਓ ਜੋ ਕਰਨਾ ਤੁਸੀਂ। ਤੇ ਅਖੀਰਲੀ ਚੰਡੀਗੜ੍ਹ ਦੀ ਜਦੋਂ ਆਖਰੀ ਸਟੇਜ ਸੀ ਤੇ ਉੱਥੇ ਉਹਨੇ ਫਿਰ ਪੁਸ਼ਪਾ ਫਿਲਮ ਦਾ ਡਾਇਲਾਗ ਸੁਣਾ ਕੇ ਕਿ ਝੁਕੇਗਾ ਨਹੀਂ ਸਾਲਾ, ਉਹਦਾ ਦੱਸ ਕੇ ਤੇ ਨਾਲ ਉਹਨੇ ਫਿਰ ਕਿਹਾ ਸੀ, ਕਹਿੰਦਾ ਜੇ ਸਾਲਾ ਨਹੀਂ ਝੁਕੂਗਾ ਤੇ ਜੀਜਾ ਕਿਵੇਂ ਝੁਕ ਜੂ। ਇੱਥੇ ਤੱਕ ਲਫ਼ਜ਼ ਉਹ ਬੰਦੇ ਨੇ ਬੋਲੇ, ਠੀਕ ਹੈ, ਕਿਹਦੇ ਸਿਰ ਤੇ? ਸਾਡੇ ਸਿਰ ਤੇ, ਆਪਦੇ ਲੋਕਾਂ ਦੇ ਸਿਰ ਤੇ, ਕਿ ਮੇਰੀ ਕੌਮ, ਮੇਰਾ ਪੰਜਾਬ ਮੇਰੇ ਨਾਲ ਖੜਾ ਹੈ, ਠੀਕ ਹੈ। ਸਾਡੇ ਸਿਰ ਤੇ ਉਸ ਬੰਦੇ ਨੇ ਕੀਤਾ ਜੋ ਵੀ ਕੀਤਾ, ਤੇ ਉਹ ਜਿਹੜੀ ਗੱਲ ਸੀ ਅੰਧ ਭਗਤਾਂ ਨੂੰ ਚੁਭੀ ਬਹੁਤ ਵੀ ਇਹ ਕੀ ਕਹਿ ਗਿਆ ਸਾਨੂੰ, ਪਰ ਉਹਨਾਂ ਦੀ ਪੇਸ਼ ਨਹੀਂ ਗਈ।
ਤੇ ਖਾਸ ਕਰਕੇ ਉਦੋਂ ਜਦੋਂ ਮੋਦੀ ਨੇ ਉਹਨੂੰ ਸੱਦ ਲਿਆ, ਮੋਦੀ ਨੇ ਉਹਨੂੰ ਸੱਦ ਲਿਆ ਤੇ ਅੰਧ ਭਗਤਾਂ ਦਾ ਤਾਂ ਫਿਰ ਬਿਲਕੁਲ ਜਿਉਣਾ ਹੀ ਹਰਾਮ ਹੋ ਗਿਆ, ਕਿਉਂਕਿ ਜਿਸ ਬੰਦੇ ਦਾ ਉਹ ਵਿਰੋਧ ਕਰਦੇ ਸੀ ਉਹ ਬੰਦਾ ਉਹਨਾਂ ਦੇ ਪਿਓ ਕੋਲੇ ਜਾ ਬੈਠਿਆ। ਪਰ ਦੁੱਖ ਫੇਰ ਆਪਣਿਆਂ ਤੇ ਆਉਂਦਾ ਕਿ ਇੱਧਰ ਸਾਡਾ ਬੇਵਕੂਫ ਲਾਣਾ, ਇੱਥੇ ਮਤਲਬ ਉਹਨੂੰ ਟਰੋਲ ਕਰਨਾ ਸ਼ੁਰੂ ਕਰਤਾ, ਆਖੇ ਜੀ ਇਹ ਗਿਆ ਕਿਉਂ, ਇਹ ਮੋਦੀ ਕੋਲੇ ਕਿਉਂ ਗਿਆ। ਕਮਾਲ ਦੀ ਗੱਲ ਹੈ ਯਾਰ, ਇੱਥੇ ਇੱਕ ਥਾਣੇ ਦਾ ਐਸਐਚਓ ਸੱਦ ਲੇ ਨਾ, ਤੁਹਾਡੀ ਹਿੰਮਤ ਨਹੀਂ ਹੈਗੀ ਕਿਸੇ ਦੀ ਵੀ ਐਸਐਚਓ ਦੇ ਬੁਲਾਏ ਤੋਂ ਨਾ ਤੁਸੀਂ ਜਾਵੋ। ਐਸਐਚਓ ਸਰਕਾਰ ਦਾ ਕੋਈ ਦੋ ਸੌ ਢਾਈ ਸੌ ਵਾਂ ਹਿੱਸਾ ਹੋ ਸਕਦਾ ਹੈ, ਇੰਨੀ ਕੁ ਔਕਾਤ ਹੁੰਦੀ ਹੈ ਸਰਕਾਰ 'ਚ ਉਹਦੀ। ਪਰ ਉਹਦੇ ਸੱਦੇ ਤੇ ਵੀ ਤੁਸੀਂ, ਐਸਐਚਓ ਤਾਂ ਵੱਡੀ ਗੱਲ ਹੈ, ਮੈਂ ਕਹਿੰਦਾ ਮੁਨਸ਼ੀ ਦਾ ਫੋਨ ਆ ਜੇ ਤੁਸੀਂ ਤਾਂ ਵੀ ਭੱਜੇ ਜਾਵੋਗੇ। ਇਹ ਹੋ ਸਕਦਾ ਯਾਰ ਕਿਸੇ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬੁਲਾਵੇ, ਭਾਵੇਂ ਉਹ ਮੋਦੀ ਹੈ, ਮਨਮੋਹਨ, ਕੋਈ ਮਰਜ਼ੀ ਹੋਵੇ, ਇੱਥੇ ਬੰਦਾ ਕਾਊਂਟ ਨਹੀਂ ਹੁੰਦਾ, ਉਹ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਉਹਨੇ ਬੁਲਾ ਲਿਆ ਤਾਂ ਉਹਨੂੰ ਜਾਣਾ ਪਊ। ਇੱਕ ਕਲਾਕਾਰ ਦੀ ਕੀ ਹਿੰਮਤ ਹੈ ਕਿ ਉਹ ਜਵਾਬ ਦੇ ਦੇਵੇ? ਉਹਨੂੰ ਜਾਣਾ ਪਿਆ। ਪਰ ਸਾਡੇ ਲੋਕਾਂ ਨੇ ਟਰੋਲ ਕੀਤਾ, ਉਹ ਜੀ ਕਿਉਂ ਗਿਆ? ਫਿਰ ਉਹ ਅਡਾਨੀਆਂ ਦੇ ਵਿਆਹ ਤੇ, ਅੰਬਾਨੀ ਦੇ ਮੁੰਡੇ ਦੇ ਵਿਆਹ ਤੇ ਵਗ ਗਿਆ। ਉਹਦਾ ਸਾਡੇ ਲੋਕਾਂ ਨੇ ਤਾਂ ਵਾ ਆਖੇ ਹਾਂ ਜੀ ਉੱਥੇ ਕਿਉਂ ਜਾ ਕੇ ਨੱਚਿਆ ਕਿਉਂ? ਉਹ ਯਾਰ ਕਮਾਲ ਦੀ ਗੱਲ ਹੈ, ਜਿਹੜਾ ਬੰਦਾ ਕੁਛ ਵੀ ਖਰੀਦਣ ਦੀ ਹੈਸੀਅਤ ਰੱਖਦਾ ਸੀ, ਜਿਹਦੇ ਕੋਲ ਇੰਨਾ ਪੈਸਾ ਸੀ, ਜਿਹੜਾ ਚੋਟੀ ਦੇ ਵਰਲਡ ਦੇ ਵਿੱਚੋਂ ਜਿਹਨੂੰ ਮਰਜ਼ੀ ਬੁਲਾ ਸਕਦਾ ਸੀ, ਉਸ ਬੰਦੇ ਨੇ ਸਾਡੇ ਬੰਦੇ ਨੂੰ ਸੱਦਿਆ। ਤੇ ਸਾਡਾ ਬੰਦਾ ਜੇ ਆਪਦੇ ਫੀਸ ਲੈ ਕੇ, ਆਪਦੇ ਪੈਸੇ ਲੈ ਕੇ ਕਿਤੇ ਵੀ ਸ਼ੋਅ ਕਰਦਾ, ਸਾਨੂੰ ਕੀ ਇਤਰਾਜ਼ ਹੋਣਾ ਚਾਹੀਦਾ? ਹੁਣ ਸਾਡੇ ਘਰੇ ਤੋਂ ਮਤਲਬ ਉਹ ਜਾਊਗਾ ਜਿੱਥੇ ਅਸੀਂ ਕਹਾਂਗੇ। ਇਹ ਤਾਂ ਕਿਸੇ ਦਾ ਵੀ ਪ੍ਰੋਫੈਸ਼ਨ ਹੈ, ਅਸੀਂ ਵੀ ਤਾਂ ਆਪਦੀ ਮਰਜ਼ੀ ਨਾਲ ਆਪਦੇ ਕੰਮ ਕਰਦੇ ਹੀ ਹਾਂ, ਅਸੀਂ ਕਿਹੜਾ ਕਿਸੇ ਨੂੰ ਜਵਾਬਦੇਹ ਹਾਂ। ਤੇ ਉਸ ਬੰਦੇ ਤੋਂ ਅਸੀਂ ਭਾਲਦੇ ਹਾਂ ਉਹ ਸਾਨੂੰ ਜਵਾਬਦੇਹ ਹੋਵੇ ਵੀ ਹਾਂ ਹਾਂ ਜੀ ਉੱਥੇ ਕਿਉਂ ਗਿਆ, ਇੱਥੇ ਕਿਉਂ ਗਿਆ। ਯਾਰ ਐ ਹੋ ਸਕਦਾ? ਬੜੀਆਂ ਅਜੀਬ ਗੱਲਾਂ ਸਾਡੇ ਲੋਕ ਕਰਦੇ ਨੇ ਕਿ ਜਿਹੜਾ ਵੀ ਬੰਦਾ ਸਾਨੂੰ ਪੁੱਛ ਪੁੱਛ ਕੰਮ ਕਰੇ ਤੇ ਸਾਡੇ ਪੁੱਛ ਸਾਨੂੰ ਦੱਸ ਕੇ ਜਾਵੇ ਜਿੱਥੇ ਜਾਣਾ ਕਿ ਨਹੀਂ ਜਾਣਾ। ਪਰ ਜਿਹੜੇ ਸਾਡੇ ਵਿਰੋਧੀ ਨੇ ਨਾ, ਉਹਨਾਂ ਨੂੰ ਬਹੁਤ ਮੌਕਾ ਦਿੰਦੇ ਅਸੀਂ ਇਸ ਗੱਲ ਦੇ ਨਾਲ। ਤੇ ਹੁਣ ਜਿਹੜੇ ਅੰਧ ਭਗਤ ਉਦੋਂ ਦੇ ਦੁਖੀ ਸੀ ਵੀ ਇਹ ਤਾਂ ਸਾਡੇ ਕਾਬੂ ਆਇਆ ਨਹੀਂ, ਇਹ ਤਾਂ ਸਾਡੇ ਖਿਲਾਫ ਇਦਾਂ ਬੋਲਦਾ ਹੈ, ਹੈਨਾ, ਤੇ ਸਾਡੇ ਬੌਸ ਨੇ ਬੁਲਾ ਲਿਆ। ਹੁਣ ਉਹਨਾਂ ਨੂੰ ਤਾਂ ਮੌਕਾ ਮਿਲਿਆ ਹੀ ਮਿਲਿਆ ਸੀਗਾ ਵੀ ਇਹਦੀ ਫਿਲਮ ਦੇ ਵਿੱਚ ਪਾਕਿਸਤਾਨੀ ਕੁੜੀ ਨੇ ਕੰਮ ਕੀਤਾ ਹੈ, ਇਹਦਾ ਬਹਾਨਾ ਲਾ ਕੇ ਉਹਨਾਂ ਨੇ ਤਾਂ ਵਿਰੋਧ ਇਹਦਾ ਕਰਨਾ ਹੀ ਕਰਨਾ ਸੀ। ਪਰ ਦੁੱਖ ਦੀ ਗੱਲ ਇਹ ਹੈ ਵੀ ਸਾਡੇ ਵਾਲੇ ਫੇਰ ਉਹਨਾਂ ਦੇ ਨਾਲ ਜਾ ਖੜੇ, ਜਿਹੜੇ ਹਮੇਸ਼ਾ ਤੋਂ ਪੰਜਾਬ ਵਿਰੋਧੀ ਨੇ, ਪੰਥ ਵਿਰੋਧੀ ਨੇ, ਉਹਨਾਂ ਦੇ ਨਾਲ ਸਾਡੇ ਲੋਕ ਖੜੇ ਨੇ। ਪਤਾ ਨਹੀਂ ਕੀ ਹਾਸਲ ਕੀ ਕਰਨਾ ਚਾਹੁੰਦੇ ਨੇ।
ਬੜਾ ਦੁੱਖ ਹੁੰਦਾ ਦੇਖ ਕੇ ਕਿ ਬੜੇ ਸਵਾਲ ਕਰਦੇ ਨੇ। ਯਾਰ, ਮੂਰਖ ਤੋਂ ਮੂਰਖ ਬੰਦੇ ਨੂੰ ਪਤਾ ਹੈ ਕਿ ਜਦੋਂ ਪਹਿਲਗਾਮ ਅਟੈਕ ਹੋਇਆ, ਉਹਦੇ ਤੋਂ ਪਹਿਲਾਂ ਇਹਦੀ ਸ਼ੂਟਿੰਗ ਕੰਪਲੀਟ ਸੀ, ਠੀਕ ਹੈ। ਸਾਡੇ ਵਾਲੇ ਸਵਾਲ ਕਰੀ ਜਾਂਦੇ ਨੇ ਕਿ ਜੀ ਕਿਉਂ ਲਈ ਪਾਕਿਸਤਾਨੀ ਕੁੜੀ, ਕੀ ਲੋੜ ਸੀ ਲੈਣ ਦੀ, ਫਲਾਣਾ। ਉਹ ਜਦੋਂ ਭਾਈ ਸਾਰੇ ਲੈ ਰਹੇ ਸੀ, ਸਾਰੇ ਕਰ ਰਹੇ ਸੀ ਕੰਮ, ਤਾਂ ਉਹਦਾ ਪ੍ਰੋਡਿਊਸਰ ਨੇ ਦੇਖਣਾ ਹੁੰਦਾ ਕਿ ਕਿਹੜੇ ਕਲਾਕਾਰ ਨੂੰ ਲੈਣਾ। ਉਹ ਦਲਜੀਤ ਨੇ ਥੋੜ੍ਹਾ ਲਈ ਸੀ, ਉਹ ਤਾਂ ਅਗਲੇ ਨੇ ਲਈ ਜਿਹਨੇ ਲਈ, ਜਿਹਨੂੰ ਠੀਕ ਲੱਗੀ। ਜਿਹੜਾ ਕਲਾਕਾਰ ਠੀਕ ਲੱਗਦਾ, ਉਹਨੂੰ ਅਗਲਾ ਲੈ ਲੈਂਦਾ ਆਪਣੀ ਫਿਲਮ 'ਚ। ਹੋਰ ਲੈਂਦੇ ਸੀ, ਇਹਨੇ ਵੀ ਲੈ ਲਈ, ਫਿਲਮ ਕੰਪਲੀਟ ਹੋ ਗਈ ਸੀ, ਤਾਂ ਹੁਣ ਤਾਂ ਕੋਈ ਤੁਕ ਨਹੀਂ ਬਣਦੀ ਸੀ ਜਦੋਂ ਸਾਰਾ ਕੁਝ ਹੋਇਆ ਖੜਾ ਸੀ, ਠੀਕ ਹੈ। ਪਰ ਇੱਥੇ ਸਾਡੇ ਵਾਲੀ ਉਹਨੂੰ ਸਵਾਲ ਕਰੀ ਜਾਂਦੇ ਨੇ, ਜਦ ਕਿ ਉਹ ਤਾਂ ਅਗਲਾ ਠੋਕ ਕੇ ਖੜ ਗਿਆ। ਫਿਰ ਉਹਨਾਂ ਦਾ ਸਿੱਧਾ ਕਹਿਤਾ, ਮੈਨੂੰ ਤਾਂ ਲੋੜ ਨਹੀਂ ਕਿਸੇ ਬਾਲੀਵੁੱਡ ਫਿਲਮ ਦੀ, ਨਹੀਂ ਮਿਲਦਾ ਨਾ ਮਿਲੇ ਕੰਮ, ਮੈਂ ਕੋਈ ਬਾਲੀਵੁੱਡ ਫਿਲਮਾਂ ਦੇ ਸਿਰ ਤੇ ਨਹੀਂ ਖੜਾ, ਠੀਕ ਹੈ। ਉਹ ਤਾਂ ਹੱਲ ਕੱਢ ਲੂਗਾ ਆਪਦਾ, ਪਰ ਦੁੱਖ ਆਉਂਦਾ ਆਪਣਿਆਂ ਤੇ ਕਿ ਆਪਣਿਆਂ ਦਾ ਵਿਰੋਧ ਅਸੀਂ ਕਦੋਂ ਕਰਾਂਗੇ, ਭਾਵੇਂ ਆਪਣੇ ਦੇ ਵਿੱਚ ਔਗਣ ਹੀ ਹੋਣ, ਭਾਵੇਂ ਆਪਣੇ ਦੀ ਗਲਤੀ ਕਿਉਂ ਨਾ ਹੋਵੇ, ਠੀਕ ਹੈ, ਪਰ ਸਾਡਾ ਫਰਜ਼ ਬਣਦਾ ਆਪਣਿਆਂ ਦੇ ਨਾਲ ਖੜਨਾ। ਜਿਵੇਂ ਦੂਜੇ ਲੋਕ ਖੜਦੇ ਨੇ, ਉਵੇਂ ਸਾਡਾ ਵੀ ਫਰਜ਼ ਬਣਦਾ, ਠੀਕ ਹੈ। ਇੱਥੇ ਕੰਗਣਾ ਰਣੌਤ ਵਰਗੀਆਂ ਜਿਹੜੀਆਂ ਪਾਗਲ ਔਰਤਾਂ ਨੇ, ਉਹਨਾਂ ਦੇ ਮਗਰ ਵੀ ਅਗਲੇ ਠੋਕ ਕੇ ਖੜਦੇ ਨੇ, ਉਹਦਾ ਵੀ ਠੋਕ ਕੇ ਜਵਾਬ ਦਿੰਦੇ ਨੇ, ਜਿਹੜੀ ਕਹਿੰਦੀ ਹੈ ਕਿ ਦੇਸ਼ ਨੂੰ ਤਾਂ ਆਜ਼ਾਦੀ ਦੋ ਹਜ਼ਾਰ ਚੌਦਾਂ 'ਚ ਮਿਲੀ ਹੈ, ਠੀਕ ਹੈ। ਇਹੀ ਜਿਹੀਆਂ ਮੂਰਖਤਾ ਵਾਲੀਆਂ ਗੱਲਾਂ ਕਰਨ ਦੇ ਕਰਨ ਵਾਲੀ ਦੇ ਵੀ ਅਗਲੇ ਮਗਰ ਖੜੇ ਨੇ, ਅਗਲੇ ਨੇ ਜਿਤਾ ਕੇ ਐਮਪੀ ਬਣਾ ਕੇ ਤੋਰਤੀ ਉਹ, ਠੀਕ ਹੈ। ਐਂ ਦਿੰਦੇ ਨੇ ਲੋਕ ਸਾਥ ਆਪਣਿਆਂ ਦਾ, ਪਰ ਇੱਕ ਅਸੀਂ ਆ ਜਿਹੜੇ ਵਿਰੋਧ ਕਰਨ ਲੱਗ ਗਏ। ਦੂਜੇ ਪਾਸੇ ਆ ਜਾਓ ਮਹਿਰੋਂ ਵਾਲੇ ਮੁੱਦੇ ਤੇ, ਉਹਦਾ ਸਾਡੇ ਲੋਕ ਸਵਾਲ ਖੜੇ ਕਰ ਰਹੇ ਨੇ। ਉਹਨੇ ਜੀ ਆਖੇ ਫੇਮ ਲੈਣ ਦੀ ਖਾਤਰ। ਕਮਾਲ ਦੀ ਗੱਲ ਹੈ ਯਾਰ, ਕਿਸੇ ਨੂੰ ਮਾਰਨਾ ਆਪ ਮਰਨਾ ਹੁੰਦਾ, ਠੀਕ ਹੈ? ਨਹੀਂ, ਕਿਸੇ ਨੂੰ ਮਾਰਨਾ ਆਪ ਮਰਨ ਬਰਾਬਰ ਹੁੰਦਾ ਹੈ। ਮੇਰਾ ਨਾਮ ਆਇਆ ਸੀ ਕਤਲ ਕੇਸ ਦੇ ਵਿੱਚ, ਸਿਰਫ ਨਾਮ ਆਇਆ ਸੀ, ਨਾਲੇ ਮੈਂ ਕੀਤਾ ਕੁਛ ਨਹੀਂ ਸੀ। ਤੇ ਮੈਨੂੰ ਪਤਾ ਹੈ ਕਿ ਜਿੰਨਾ ਚਿਰ ਉਹ ਕੇਸ ਡਿਸਾਈਡ ਨਹੀਂ ਹੋਇਆ ਸੀ, ਮੇਰੀ ਰਾਤਾਂ ਦੀ ਨੀਂਦ ਹਰਾਮ ਹੋ ਗਈ ਸੀ ਔਰ ਮੇਰਾ ਲੱਖਾਂ ਰੁਪਈਆ ਲੱਗ ਗਿਆ। ਇਹ ਜਿਹਦੇ ਤੇ ਪਈ ਆ ਨਾ, ਉਹਨੂੰ ਪਤਾ ਹੈ ਕਿਹੜਾ ਫੇਮ ਫੋਮ ਸਭ ਕੁਝ ਭੁੱਲ ਜਾਂਦਾ ਬੰਦੇ ਨੂੰ। ਉਹ ਬੰਦਾ ਯਾਰ ਚਾਰ ਸਾਲ ਦਾ ਲੱਗਿਆ ਹੋਇਆ ਸੀ, ਇੱਥੇ ਮੱਤਾਂ ਦਿੰਦੇ ਨੇ, ਉਹਨੂੰ ਪਿਆਰ ਨਾਲ ਸਮਝਾ ਲੈਂਦਾ, ਉਹਨੂੰ ਐਂ ਕਰ ਲੈਂਦਾ, ਉਹ ਭੈਣ ਬਣਾ ਕੇ ਫਿਰ ਕਤਲ ਕਿਉਂ ਕਰਤਾ ਯਾਰ? ਕਰਦੇ ਨੇ। ਮੈਂ ਕਹਿੰਦਾ, ਮੈਂ ਮੈਂ ਪਹਿਲਾਂ ਵੀ ਬਹੁਤ ਵਾਰ ਕਹਿ ਚੁੱਕਾ ਸੋਸ਼ਲ ਮੀਡੀਆ ਤੇ, ਮੈਂ ਕਹਿੰਦਾ ਵੀ ਮੈਂ ਸ਼ਰੇਆਮ ਆਪਦੇ ਪਰਿਵਾਰ ਨੂੰ ਕਿਹਾ ਹੋਇਆ ਵੀ ਮੈਂ ਅਣਖ ਗੈਰਤ ਨਾਲ ਸਮਝੌਤਾ ਨਹੀਂ ਕਰਦਾ। ਮੇਰੇ ਘਰ ਦੇ ਕੋਈ ਵੀ ਔਰਤ ਮੈਂਬਰ ਇਹੋ ਜਿਹਾ ਸਟੈਪ ਚੱਕੂਗੀ, ਕੋਈ ਗਲਤ ਕੰਮ ਕਰੂਗੀ, ਅਣਖ ਗੈਰਤ ਦੇ ਖਿਲਾਫ ਜਾ ਕੇ ਕੰਮ ਕਰੂਗੀ, ਮੈਂ ਇੱਕ ਸਕਿੰਟ ਨਹੀਂ ਲਾਉਂਦਾ ਹੈਗਾ ਠੋਕਣ ਲੱਗਿਆ। ਜਿਹਦੇ 'ਚ ਅਣਖ ਗੈਰਤ ਹੋਊ ਨਾ, ਉਹਦੇ ਲਈ ਕੋਈ ਭੈਣ, ਕੋਈ ਮਾਂ, ਕੋਈ ਧੀ ਨਹੀਂ ਹੈ, ਠੀਕ ਹੈ ਨੀ? ਜਿਹਨੇ ਅਣਖ ਗੈਰਤ ਦੀ ਜ਼ਿੰਦਗੀ ਜਿਉਣਾ। ਭੈਣ ਬਣਾ ਕੇ ਉਹਨੂੰ ਨੇ ਪੈਸੇ ਦਿੱਤੇ, ਉਹਦੀ ਮਦਦ ਕੀਤੀ, ਉਹਨੂੰ ਮੌਕਾ ਦਿੱਤਾ ਸੁਧਰਨ ਦਾ, ਕਿਹਾ ਵੀ ਗਾਹਾਂ ਤੋਂ ਵੀ ਤੇਰੇ ਨਾਲ ਖੜਾਂਗੇ ਭਾਈ, ਪਰ ਤੂੰ ਸਿੱਧੇ ਰਾਹ ਤੇ ਆ ਜਾ। ਜਦੋਂ ਅਗਲੀ ਨਹੀਂ ਸੁਧਰੀ ਹੈਗੀ, ਫਿਰ ਫਿਰ ਕਿਸੇ ਮੌਕੇ ਤੇ ਕਿਤੇ ਜਾ ਕੇ ਅੰਤ ਹੁੰਦਾ ਹੀ ਆ ਨਾ ਹਰ ਗੱਲ ਦਾ।
ਯਾਰ ਤੁਸੀਂ ਉਹਨੂੰ ਸਲਾਹਾਂ ਦਿੰਦੇ ਹੋ, ਉਹ ਭੱਜ ਕਿਉਂ ਗਿਆ, ਉਹ ਪੇਸ਼ ਕਿਉਂ ਨਹੀਂ ਹੋਇਆ ਹੈਗਾ? ਫਿਰ ਜੇ ਕਰਤਾ ਸੀ ਉਹ ਮਰਦਾਂ ਵਾਂਗੂ ਉੱਥੇ ਉਹ ਹੁੰਦਾ ਤੇ ਉਹ ਯਾਰ ਤੁਸੀਂ ਕੀ ਚਾਹੁੰਦੇ ਹੋ ਵੀ ਤੁਹਾਡਾ ਤੁਹਾਡੀ ਆਤਮਾ ਨੂੰ ਖੁਸ਼ੀ ਮਿਲ ਜੂਗੀ ਜੇ ਉਹ ਅੰਦਰ ਬਹਿ ਜੂਗਾ? ਪਹਿਲਾਂ ਬੈਠਾ ਇੱਕ ਡਿਬਰੂਗੜ੍ਹ, ਉਹਦੇ ਤੋਂ ਖੁਸ਼ ਹੋ ਤੁਸੀਂ? ਜਿਹੜੇ ਪਹਿਲਾਂ ਬੈਠੇ ਨੇ ਚੌਂਤੀ ਚੌਂਤੀ ਸਾਲਾਂ ਤੋਂ ਅੰਦਰ, ਉਹਨਾਂ ਤੋਂ ਖੁਸ਼ ਹੋ ਤੁਸੀਂ? ਆਖੇ ਜੀ ਉਹਨਾਂ ਵਾਂਗੂ ਕਰਨਾ ਸੀ ਵੀ ਜਿਹੜੇ ਜਿਵੇਂ ਭਾਈ ਹਵਾਰੇ ਉਹਨਾਂ ਨੇ ਕੀਤਾ ਹੈ ਤੇ ਉਹਨਾਂ ਨੇ ਮੰਨਿਆ ਕਬੂਲ ਕੀਤਾ ਵੀ ਹਾਂ ਅਸੀਂ ਨੇ ਬੇਅੰਤ ਸਿੰਘ ਨੂੰ ਮਾਰਿਆ। ਉਹ ਯਾਰ ਤੁਸੀਂ ਇੱਕ ਲੰਡਰ ਔਰਤ ਨੂੰ ਉਹਨਾਂ ਦੇ ਨਾਲ ਮਿਲਾ ਦੋਗੇ? ਉਹਦਾ ਕੀ ਕੀ ਇੱਕ ਥਾਪੜ ਨਾਲ ਇਹ ਚ ਗੱਲ ਹੈ? ਅਣਸਰਦੇ ਨੂੰ ਉਹਨੂੰ ਕਰਨਾ ਪਿਆ। ਉਹ ਬੰਦਾ ਕਹਿ ਕੇ ਤਾਂ ਗਿਆ ਇਹ ਗੱਲ ਕਿ ਜਾਣ ਦਾ ਜਦੋਂ ਕੀਤਾ ਤਾਂ ਸਭ ਕੁਝ ਕਰਨ ਨੂੰ ਤਿਆਰ ਆ, ਭਾਵੇਂ ਫਾਂਸੀ ਲੱਗਣਾ ਪੈ ਜੇ, ਪਰ ਉਹਨੂੰ ਪਤਾ ਸੀ ਵੀ ਜੇ ਮੈਂ ਅੰਦਰ ਵਗ ਗਿਆ ਤਾਂ ਬਾਕੀ ਦੇ ਜਿਹੜੇ ਨੇ ਉਹ ਫਿਰ ਫਿਰ ਚਾਂਭਲ ਜਾਣੇ ਨੇ ਵੀ ਇੱਕ ਨੂੰ ਮਾਰ ਲਿਆ ਫਿਰ ਕਿਹੜਾ ਤੁਸੀਂ ਸਾਨੂੰ ਹਟਾ ਲਿਆ। ਉਹ ਬੰਦਾ ਉਹ ਬੰਦੇ ਨੇ ਕਿਹਾ ਕਿ ਇਸ ਦਾ ਨੱਥ ਪਾਉਣੀ ਹੈ, ਭਾਵੇਂ ਹੋਰ ਪੰਜ ਚਾਰ ਗੱਡੀ ਚਾੜਨੇ ਪੈਣ। ਠੀਕ ਹੈ, ਮੈਂ ਉਹ ਤੇ ਹੈਰਾਨ ਆ। ਇੱਕ ਉਹ ਥਾਣੇਦਾਰ ਸਾਹਿਬ ਸਤਪਾਲ ਗਿੱਲ ਕਹਿੰਦਾ ਜੀ ਕਿ ਮੈਂ ਆਪਦੇ ਬੱਚਿਆਂ ਨੂੰ ਸਮਝਾਇਆ ਹੈ, ਮੈਨੂੰ ਮੇਰੇ ਬੱਚਿਆਂ ਤੇ ਮਾਣ ਹੈ, ਚਾਹੇ ਉਹਨਾਂ ਦੇ ਸਾਹਮਣੇ ਕਹਿੰਦਾ ਕਮਲ ਕੌਰ ਦੀਆਂ ਵੀਡੀਓ ਆ ਜਾਣ ਤੇ ਮੈਨੂੰ ਤਾਂ ਕਹਿੰਦਾ ਕੋਈ ਉਹ ਨਹੀਂ। ਉਹ ਯਾਰ ਸਾਰੇ ਬੰਦੇ ਤੇਰੀ ਤਰ੍ਹਾਂ ਹੋ ਗਏ? ਤੇਰੇ ਕੋਲ ਤਾਂ ਭਾਈ ਰੁਪਈਏ ਡਿੱਗਦੇ ਨੇ, ਪਹਿਲਾਂ ਨੌਕਰੀ ਦੇ ਡਿੱਗਦੇ ਸੀ ਤੇ ਹੁਣ ਪੈਨਸ਼ਨ ਦੇ ਡਿੱਗਦੇ ਨੇ। ਤੂੰ ਤਾਂ ਖੱਟੀ ਕਮਾਈ ਕਰੀ ਬੈਠਾ, ਕੈਨੇਡਾ ਸੈੱਟ ਕਰਤੇ ਜਵਾਕ, ਠੀਕ ਹੈ, ਤੈਨੂੰ ਕੀ ਪ੍ਰੋਬਲਮ ਹੈ? ਉਹਨਾਂ ਨੂੰ ਦੇਖ ਨਾ ਜਿਹੜੇ ਜਿਨ੍ਹਾਂ ਨੂੰ ਅੱਜ ਹੈਂਡ ਟੂ ਮਾਊਥ ਨੇ ਜਿਹੜੇ, ਉਹ ਆਪਦਾ ਰੋਜੀ ਰੋਟੀ ਦਾ ਹੱਲ ਕਰਨ ਜਾਂ ਆਪਦੇ ਬੱਚਿਆਂ ਤੇ ਨਿਗਰਾਨੀ ਰੱਖਣ, ਜਿਨ੍ਹਾਂ ਕੋਲ ਟਾਈਮ ਹੀ ਹੈ ਨਹੀਂ, ਜਿਹੜੇ ਪੀ ਐਚ ਡੀਆਂ ਤੱਕ ਕਰਕੇ ਸੱਤ ਸੱਤ ਅੱਠ ਅੱਠ ਹਜ਼ਾਰ ਤੇ ਅੱਜ ਨੌਕਰੀਆਂ ਕਰਦੇ ਨੇ, ਕੱਚਿਆਂ ਦੇ ਵਿੱਚ ਕੱਚਿਆਂ 'ਚ ਪ੍ਰੋਫੈਸਰ ਲੱਗੇ ਨੇ, ਕੱਚਿਆਂ 'ਚ ਟੀਚਰ ਲੱਗੇ ਨੇ, ਠੀਕ ਹੈ। ਉਹ ਉਹ ਕਿਹੜੇ ਵੇਲੇ ਆਪਦੇ ਜਵਾਕਾਂ ਨੂੰ ਕਰ ਲਏ? ਆਪਦੇ ਦਿਮਾਗ ਦੀ ਟੈਨਸ਼ਨ ਨਹੀਂ ਉਹਨਾਂ ਦੇ ਲੈਂਦੀ ਹੈਗੀ ਵੀ ਇੰਨੀ ਇੰਨੀਆਂ ਪੜ੍ਹਾਈਆਂ ਕਰਕੇ ਨੌਕਰੀ ਕੋਈ ਚੱਜ ਦੀ ਮਿਲੀ ਨਹੀਂ। ਜਿਹੜੇ ਧਰਨਿਆਂ ਤੇ ਡਾਂਗਾ ਖਾਂਦੇ ਫਿਰਦੇ ਨੇ ਬੀਬੀਆਂ ਤੇ ਬੀਬੀਆਂ ਭੈਣਾਂ ਜਾਂ ਭਾਈ, ਉਹ ਆਪਦੇ ਜਵਾਕਾਂ ਨੂੰ ਕਿਹੜੇ ਵੇਲੇ ਮੱਤ ਦੇ ਲੈਣਗੇ? ਜਿਹੜਾ ਜ਼ਿਮੀਂਦਾਰ ਖੇਤਾਂ 'ਚ ਤੁਰਿਆ ਫਿਰਦਾ ਉਹ ਕਿਹੜੇ ਵੇਲੇ ਮੱਤ ਦੇ ਲੂ ਆਪਦੇ ਜਵਾਕਾਂ ਨੂੰ? ਮੱਤ ਵੱਜੀ ਹੁੰਦੀ ਅਗਲੇ ਦੀ ਉੱਥੇ ਸੱਪਾਂ ਦੀਆਂ ਸਿਰੀਆਂ ਮੱਧ ਕੇ। ਸਾਰੇ ਤੇਰੇ ਵਰਗੇ ਨੇ ਪੰਜਾਬ 'ਚ। ਉਹ ਕਹਿੰਦਾ ਮੈਂ ਤਿੰਨ ਪੀੜ੍ਹੀਆਂ ਤੋਂ ਜਾਣਦਾ ਮਹਿਰੋਂ ਨੂੰ। ਉਹ ਯਾਰ ਜਾਣਦਾ ਹੋਵੇਗਾ ਤੂੰ, ਗੱਲ ਤਾਂ ਵਕਤ ਦੀ, ਅਸੀਂ ਨੇ ਉਹ ਤੋਂ ਕੀ ਲੈਣਾ, ਉਹ ਕਿ ਚੰਗਾ ਮਾੜਾ ਅਸੀਂ ਕੁਛ ਨਹੀਂ ਲੈਣਾ, ਪਰ ਅਸੀਂ ਖੜਾਂਗੇ ਤਾਂ ਚੰਗੇ ਬੰਦੇ ਨਾਲ ਖੜਾਂਗੇ, ਮਾੜੇ ਨਾਲ ਨਹੀਂ ਖੜਦੇ। ਕਮਲ ਕੌਰ ਨਾਲ ਕਿਸੇ ਹਾਲ 'ਚ ਨਹੀਂ ਖੜ ਸਕਦੇ, ਠੀਕ ਹੈ। ਆਉਂਦੀਆਂ ਨੇ, ਮੈਂ ਲੱਖ ਨਾ ਚਾਹਾਂ ਵੀ ਮੈਂ ਨਹੀਂ ਨਹੀਂ ਦੇਖਦਾ ਉਹਦੀ ਵੀਡੀਓ, ਨਾ ਮੈਂ ਉਹਨੂੰ ਫੋਲੋ ਕੀਤਾ, ਨਾ ਮੈਂ ਉਹਨੂੰ ਉਹਦਾ ਪੇਜ ਲਾਈਕ ਕੀਤਾ, ਪਰ ਫਿਰ ਵੀ ਉਹਦੀ ਵੀਡੀਓ ਵੀਹ ਵਾਰ ਮੇਰੇ ਸਾਹਮਣੇ ਆਈ, ਕਿਉਂਕਿ ਇਹਦਾ ਅਸੂਲ ਹੈ ਫੇਸਬੁੱਕ ਦਾ ਕਿ ਜਿਹੜਾ ਤੁਹਾਡੀ ਫਰੈਂਡ ਲਿਸਟ 'ਚ ਹੈਗਾ, ਜੇ ਕਿਸੇ ਉਸ ਬੰਦੇ ਨੇ ਵੀ ਉਹ ਵੀਡੀਓ ਉਹਦੀ ਵੀਡੀਓ ਦੇਖ ਲਈ ਤਾਂ ਮੇਰੇ ਸਾਹਮਣੇ ਆਊਗੀ ਆਊਗੀ। ਕਿਵੇਂ ਹਟਾ ਲਓਗੇ ਤੁਸੀਂ? ਕਰੋਨਾ ਤੋਂ ਬਾਅਦ ਬੱਚਿਆਂ ਨੂੰ ਫੋਨ ਦੇਣੇ ਵੀ ਲਾਜ਼ਮੀ ਹੋ ਗਏ, ਕੰਮ ਆਉਣ ਲੱਗ ਗਿਆ, ਸਕੂਲ ਦਾ ਹੋਮਵਰਕ ਫੋਨਾਂ ਤੇ ਆ ਗਿਆ। ਕਿੱਥੋਂ ਤੁਸੀਂ ਬਾਰਾਂ ਬਾਰਾਂ ਤੇਰਾਂ ਸਾਲ ਦੇ ਜਿਹੜੇ ਮਾਸੂਮ ਬੱਚੇ ਨੇ, ਉਹਨਾਂ ਨੂੰ ਨਹੀਂ ਪਤਾ ਦੁਨੀਆਦਾਰੀ ਦਾ, ਉਹਨਾਂ ਦੇ ਸਾਹਮਣੇ ਜਦੋਂ ਇਹੋ ਜਿਹੀਆਂ ਵੀਡੀਓ ਆਉਂਦੀਆਂ ਕੀ ਗੰਦ ਨਹੀਂ ਪੈਂਦਾ?
ਤੁਸੀਂ ਚਿੰਤਤ ਹੋ, ਤੁਸੀਂ ਇਹ ਕਹੋ ਵੀ ਠੀਕ ਹੈ, ਉਹਨੇ ਗਲਤ ਕੀਤਾ ਭਾਈ, ਅਸੀਂ ਅਸੀਂ ਵਫਦ ਲੈ ਕੇ ਮਿਲਦੇ ਹਾਂ ਸਰਕਾਰ ਨੂੰ, ਅਸੀਂ ਕਰਦੇ ਹਾਂ ਸਰਕਾਰ ਨਾਲ ਗੱਲ, ਅਸੀਂ ਕਰਾਵਾਂਗੇ ਬੰਦ, ਫਿਰ ਅਸੀਂ ਵੀ ਤੁਹਾਡੇ ਨਾਲ ਖੜਦੇ ਵੀ ਹਾਂ ਭਾਈ, ਕਿਸੇ ਮਹਿਰੋਂ ਨੂੰ ਜਾਂ ਕਿਸੇ ਨੂੰ ਵੀ ਲੋੜ ਨਹੀਂ ਮਾਰਨ ਦੀ, ਆਹ ਬੰਦਿਆਂ ਨੇ ਉੱਤਾ ਚੱਕ ਲਿਆ, ਇਹ ਇਹ ਬੰਦ ਕਰਾਉਣਗੇ। ਪਰ ਇਹ ਬੰਦ ਕਰਾਉਣ ਦੇ ਤਾਂ ਕੋਈ ਹੱਕ 'ਚ ਹੀ ਨਹੀਂ ਜਾਂਦਾ। ਇੱਥੇ ਤਾਂ ਸਗੋਂ ਇਹ ਕਹਿੰਦੇ ਨੇ ਉਹ ਹਰਜੀਤੇ ਵਰਗੇ ਵੀ ਕਰੋ ਜਿਹਨੇ ਜੋ ਕਰਨਾ, ਮੈਂ ਖੜਾ ਨਾਲ, ਜਿਹਨੂੰ ਕੋਈ ਧਮਕੀ ਦਿੰਦਾ ਮੇਰੇ ਕੋਲੇ ਆ ਜਾਓ। ਮਤਲਬ ਗੰਦ ਦੀ ਠੋਕ ਕੇ ਸਪੋਰਟ ਕਰਨ ਵਾਲੇ ਖੜੇ ਨੇ, ਬੰਦ ਕਰਾਉਣ ਵਾਲੇ ਪਾਸੇ ਕੋਈ ਨਹੀਂ ਜਾਂਦਾ। ਅਸੀਂ ਤਾਂ ਮੰਨਦੇ ਜੇ ਤੁਸੀਂ ਇਹ ਕਹਿੰਦੇ ਭਾਈ ਕਤਲ ਨਹੀਂ ਕਰਨਾ, ਆਪਾਂ ਸਰਕਾਰ ਨਾਲ ਗੱਲ ਕਰਦੇ ਹਾਂ, ਆਪਾਂ ਵਫਦ ਲੈ ਕੇ ਮਿਲਦੇ ਹਾਂ ਸਰਕਾਰ ਨੂੰ, ਸਰਕਾਰ ਨੂੰ ਕਹਿ ਕੇ ਆਪਾਂ ਬੰਦ ਕਰਾਉਂਦੇ ਹਾਂ, ਤੁਸੀਂ ਕਿਉਂ ਆਪਦੀ ਜ਼ਿੰਦਗੀ ਖਰਾਬ ਕਰਦੇ ਹੋ ਕਿਸੇ ਨੂੰ ਮਾਰਨ ਪਿੱਛੇ? ਫੇਰ ਤਾਂ ਅਸੀਂ ਮੰਨਦੇ ਵੀ ਹਾਂ ਤੁਸੀਂ ਸਹੀ ਰਾਹ ਚੁਣ ਰਹੇ ਹੋ, ਪਰ ਤੁਸੀਂ ਰਹੀ ਸਹੀ ਰਾਹ ਨਹੀਂ ਚੁਣ ਰਹੇ। ਤੁਸੀਂ ਕਮਲ ਕੌਰਾਂ ਦੇ ਹੱਕ 'ਚੋਂ, ਮਹਿਰੋਂ ਦੇ ਹੱਕ 'ਚ ਨਹੀਂ ਹੈਗੇ। ਠੀਕ ਹੈ, ਇੱਥੇ ਕੋਈ ਫੇਮ ਵਾਲੀ ਗੱਲ ਨਹੀਂ ਹੈ, ਆਪ ਮਰਨਾ ਪੈਂਦਾ ਕਿਸੇ ਨੂੰ ਮਾਰਨ ਦੀ ਖਾਤਰ। ਬੰਦਾ ਇੱਕ ਦਿਨ ਦਾ ਨਹੀਂ, ਚਾਰ ਪੰਜ ਸਾਲਾਂ ਤੋਂ ਲੱਗਿਆ ਹੋਇਆ ਸੀ ਔਰ ਬਾਰ-ਬਾਰ ਕਹਿ ਵੀ ਰਿਹਾ ਸੀਗਾ। ਉਹਨੇ ਕਿਹੜਾ ਇਸੇ ਇਕੱਲੇ ਦਾ ਕੀਤਾ ਕਿ ਉਹਨੇ ਪਹਿਲਾਂ ਨਹੀਂ ਸਟੈਪ ਚੱਕੇ? ਗੁਰਦੁਆਰਿਆਂ ਦੇ ਬਾਬਿਆਂ ਤੱਕ ਨੂੰ ਉਹਨੇ ਫੜ ਕੇ ਜੇਲ੍ਹਾਂ ਤੱਕ ਪਹੁੰਚਾਇਆ ਬੰਦੇ ਨੇ। ਜੋ ਜਿਹੜਾ ਕੁਝ ਕਰ ਸਕਦਾ ਸੀ ਉਹ ਬੰਦਾ ਕਰ ਰਿਹਾ। ਅੱਜ ਤੁਸੀਂ ਉਹਦਾ ਪਿਛੋਕੜ ਦੱਸਣ ਲੱਗ ਗਏ, ਉਹ ਤਾਂ ਜੀ ਮੁਸਲਮਾਨਾਂ ਦਾ ਜੀ, ਉਹ ਤਾਂ ਫਲਾਣਾ ਦਾ। ਯਾਰ ਜਿਹਨੇ ਬੰਦੇ ਨੇ ਬਾਣਾ ਪਾ ਲਿਆ, ਅੰਮ੍ਰਿਤ ਛਕ ਲਿਆ ਗੁਰੂ ਦਾ ਤੇ ਗੱਲ ਗੁਰੂ ਦੀ ਕਰਦਾ, ਉਹਦੇ ਪਿਛੋਕੜ ਤੋਂ ਕੀ ਲੈਣਾ? ਇੱਥੇ ਤਾਂ ਸਿੱਖ ਧਰਮ ਦੇ ਵਿੱਚ ਕੌਡੇ ਰਾਖਸ਼ ਵਰਗੇ, ਸੱਜਣ ਠੱਗ ਵਰਗੇ ਉਹ ਸੁਧਰ ਕੇ ਸਿੱਧੇ ਰਾਹ ਪੈਂਦੇ ਰਹੇ ਨੇ। ਕੀ ਉਹਨਾਂ ਦੇ ਪਿਛੋਕੜ ਨੂੰ ਕੋਈ ਯਾਦ ਕਰਦਾ? ਕਦੇ ਗੱਲ ਕੀਤੀ ਜਾਂਦੀ ਵੀ ਉਹ ਕੀ ਕਰਦੇ ਸੀ, ਕੀ ਨਹੀਂ ਕਰਦੇ ਸੀ? ਗੁਰਬਾਣੀ 'ਚ ਜ਼ਿਕਰ ਆਉਂਦਾ ਵੀ ਹਾਂ ਕਿਵੇਂ ਉਹ ਉਹ ਵੀ ਸਿੱਧੇ ਰਾਹ ਪੈ ਗਏ। ਐਵੇਂ ਨਾ ਮਤਲਬ ਕਿ ਆਪਦਿਆਂ ਦਾ ਵਿਰੋਧ ਕਰਨ ਦਾ ਉਹ ਰੱਖਿਆ ਕਰੋ, ਚੰਗੇ ਦੀ ਚੰਗੇ ਦੀ ਸਪੋਰਟ ਕਰੋ। ਜਿਹੜਾ ਚੰਗਾ ਕਰਦਾ ਚੰਗੇ ਦੀ ਸਪੋਰਟ ਕਰੋ, ਮਾੜਾ ਕਰਦਾ ਉਹਨੂੰ ਬਹਿ ਕੇ ਸਮਝਾ ਸਕਦੇ ਅਸੀਂ, ਘਰ 'ਚ ਗੱਲ ਕਰ ਸਕਦੇ, ਘਰ ਦੀ ਗੱਲ ਘਰ 'ਚ ਹੋ ਸਕਦੀ ਹੈ। ਜਿਵੇਂ ਦੂਜੀਆਂ ਕੌਮਾਂ ਆਪਦੇ ਦਾ ਵਿਰੋਧ ਨਹੀਂ ਕਰਦੀਆਂ, ਉਵੇਂ ਸਾਨੂੰ ਵੀ ਆਪਣਿਆਂ ਦਾ ਵਿਰੋਧ ਨਹੀਂ ਕਰਨਾ ਚਾਹੀਦਾ। ਇਹ ਸਾਡੀ ਫੁੱਟ ਦਾ ਨਜਾਇਜ਼ ਫਾਇਦਾ ਸਰਕਾਰਾਂ ਲੈਂਦੀਆਂ ਨੇ। ਔਰ ਤੁਸੀਂ ਦੇਖੋ, ਕਮਾਲ ਦੀ ਗੱਲ ਤਾਂ ਇਹ ਹੈ, ਜਦੋਂ ਅਸੀਂ ਕਮਲ ਕੌਰ ਦੀ ਸਪੋਰਟ ਕਰ ਰਹੇ ਹਾਂ ਤਾਂ ਅਸੀਂ ਕਮਲ ਕੌਰ ਦੀ ਸਪੋਰਟ ਨਹੀਂ ਕਰ ਰਹੇ, ਅਸੀਂ ਸਰਕਾਰ ਦੀ ਸਪੋਰਟ ਕਰ ਰਹੇ ਹਾਂ। ਕਿਹੜੀ ਸਰਕਾਰ? ਜਿਹੜੀ ਗੰਦ ਹਟਾਉਣ ਦੀ ਬਜਾਏ ਇਹਨਾਂ ਨੂੰ ਸਿਕਿਉਰਟੀਆਂ ਦੇ ਰਹੀ ਹੈ। ਠੀਕ ਹੈ, ਤੇ ਤੁਸੀਂ ਵੀ ਉਹਦੇ ਹੱਕ 'ਚ ਹੋ ਕੇ ਖੜ੍ਹ ਜਾਓ। ਇੱਕ ਬੰਦਾ ਆਪਦੀ ਜ਼ਿੰਦਗੀ ਬਰਬਾਦ ਕਰ ਰਿਹਾ ਵੀ ਯਾਰ ਸਾਡੀਆਂ ਧੀਆਂ ਭੈਣਾਂ ਬਾਰੇ ਸੋਚ ਕੇ, ਸਾਡੇ ਬੱਚਿਆਂ ਬਾਰੇ ਸੋਚ ਕੇ, ਉਹਦੇ ਹੱਕ 'ਚ ਅਸੀਂ ਖੜ੍ਹ ਕੇ ਰਾਜੀ ਨਹੀਂ। ਤੁਸੀਂ ਸਪੋਰਟ ਕਰ ਰਹੇ ਹੋ ਕਿਹਦੀ? ਗੋਲਕ ਚੋਰ ਵਰਗਿਆਂ ਦੀ। ਤੁਸੀਂ ਕਿਹਦੀ ਸਪੋਰਟ ਕਰ ਰਹੇ ਹੋ? ਹਰਜੀਤੇ ਰਸੂਲਪੁਰ ਵਰਗਿਆਂ ਦੀ, ਇਹੋ ਜਿਹੇ ਗੰਦ ਲੋਕਾਂ ਦੀ ਜਿਹੜੇ ਕਦੇ ਪੰਜਾਬ ਨਾਲ ਖੜਦੇ ਹੀ ਨਹੀਂ, ਹਮੇਸ਼ਾ ਪੰਜਾਬ ਦਾ ਵਿਰੋਧ ਕਰਦੇ ਨੇ, ਹਰ ਮੁੱਦੇ ਤੇ ਪੰਜਾਬ ਦਾ ਵਿਰੋਧ ਕਰਦੇ ਨੇ। ਸੋ ਵੀਰੋ, ਹੱਥ ਬੰਨ੍ਹ ਕੇ ਬੇਨਤੀ ਹੈ, ਸੌ ਗਿਲੇ ਸ਼ਿਕਵੇ ਹੋਣਗੇ, ਸੌ ਆਪਣੇ ਬੰਦੇ 'ਚ ਗਲਤੀਆਂ ਵੀ ਹੋ ਸਕਦੀਆਂ ਨੇ, ਪਰ ਫੇਰ ਵੀ ਜਿੱਥੇ ਗੱਲ ਪੰਜਾਬ ਦੀ ਆ ਜਾਂਦੀ ਹੈ, ਜਿੱਥੇ ਅਣਖ ਗੈਰਤ ਦੀ ਆ ਜਾਂਦੀ ਹੈ, ਜਿੱਥੇ ਗੱਲ ਪੰਥ ਦੀ ਆ ਜਾਂਦੀ ਹੈ, ਉੱਥੇ ਆਪਣੇ ਬੰਦੇ ਨਾਲ ਖੜ੍ਹਿਆ ਕਰੋ। ਆਪਣੇ ਬੰਦੇ ਨਾਲ ਖੜ੍ਹ ਕੇ ਇੱਕ ਵਾਰ ਆਪਣੇ ਬੰਦੇ ਦਾ ਸਾਥ ਦਿਓ, ਠੀਕ ਹੈ, ਤੇ ਅੱਗੇ ਤੋਂ ਸਹੀ ਰਸਤਾ ਕੋਈ ਲੱਭਿਆ ਜਾਵੇ। ਆਪਾਂ ਕੋਸ਼ਿਸ਼ ਕਰੀਏ ਕਿ ਕਿਸੇ ਨੂੰ ਮਹਿਰੋਂ ਨਾ ਬਣਨਾ ਪਵੇ, ਕੋਈ ਹੋਰ ਰਾਹ ਕੱਢਿਆ ਜਾਵੇ ਤੇ ਇਹ ਗੰਦ ਨਾ ਸਾਡੇ ਇੱਥੇ ਪਵੇ।
ਸੋ ਬੇਨਤੀ ਹੈ ਕਿ ਵੀਡੀਓ ਲੰਬੀ ਹੁੰਦੀ ਹੈ, ਇਸ ਕਰਕੇ ਮੈਂ ਮੁੱਦੇ ਹੋਰ ਵੀ ਸੀ ਵਿਚਾਰਨ ਵਾਲੇ, ਪਰ ਫੇਰ ਗੱਲ ਕਰਾਂਗੇ। ਇਹਨੂੰ ਇੱਥੇ ਹੀ ਸਮਾਪਤ ਕਰਦਾ। ਬਾਕੀ ਆਪਣੀ ਜਿਹੜੀ ਰਾਏ ਹੈ ਉਹ ਕਮੈਂਟਾਂ 'ਚ ਜ਼ਰੂਰ ਦਿਓ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਇਹਦੇ ਨਾਲ ਹੀ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।